ਇੰਟਰਨੈਸ਼ਨਲ ਕਬੱਡੀ ਖਿਡਾਰੀ ਮੰਗ ਰਿਹਾ ਸੀ ਰੰਗਦਾਰੀ, ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਪਾਈ ਗ੍ਰਿਫਤਾਰੀ। ਜੀ ਹਾਂ, ਕਿਸੇ ਵੀ ਆਮ ਮੁਲਜ਼ਮ ਵਾਂਗ ਇਸ ਸਮੇਂ ਪੁਲਿਸ ਦੀ ਗ੍ਰਿਫਤ 'ਚ ਆਪਣਾ ਚਿਹਰਾ ਲੁਕੋ ਕੇ ਖੜਾ ਇਹ ਮੁਲਜ਼ਮ ਕਿਸੇ ਸਮੇਂ ਕਬੱਡੀ ਦੇ ਮੈਦਾਨ ਦਾ ਸਟਾਰ ਹੁੰਦਾ ਸੀ, ਇੰਟਰਨੈਸ਼ਨਲ ਖਿਡਾਰੀ ਹੁੰਦਾ ਸੀ, ਪਰ ਹੁਣ ਇਹ ਸਿਰਫ ਇੱਕ ਮੁਜਰਮ ਬਣ ਕੇ ਰਹਿ ਗਿਆ। ਜੀ ਹਾਂ, ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕਰਦਿਆਂ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਗੁਰਲਾਲ ਸਿੰਘ ਨੂੰ ਫਿਰੌਤੀ ਅਤੇ ਫਾਇਰਿੰਗ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ।
ਇਹ ਮਿਤੀ 4/6/25 ਨੂੰ ਰਾਤ ਕਰੀਬ 10:15 ਵਜੇ ਇਹ ਡਾਕਟਰ ਯੁਵਰਾਜ ਨੰਦਾ, ਜਿਹੜੇ ਕਿ ਭੀਲੋਵਾਲੀ ਦੇ ਰਹਿਣ ਵਾਲੇ ਆ, ਇਹਨਾਂ ਦੇ ਘਰ ਦੇ ਬਾਹਰ ਅਣਪਛਾਤੇ ਵਿਅਕਤੀਆਂ ਵੱਲੋਂ ਜਿਹੜੀ ਆ ਉਹ ਗੋਲੀਆਂ ਚਲਾਈਆਂ ਗਈਆਂ ਸੀ, ਜੋ ਕਿ ਪਹਿਲਾਂ ਫੋਨ ਦੇ ਜ਼ਰੀਏ ਇਹਨਾਂ ਪਾਸੋਂ ਜਿਹੜਾ ਵਾ ਉਹ 30 ਲੱਖ ਦੀ ਡਿਮਾਂਡ ਕੀਤੀ ਗਈ ਸੀ ਤੇ ਜਿਹਦੇ ਚੱਲਦਿਆਂ ਜਿਹੜਾ ਵਾ ਇਹ ਵਿਅਕਤੀਆਂ ਵੱਲੋਂ ਜਿਹੜਾ ਵਾ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਤੇ ਇਹਦੇ ਵਿੱਚ ਜਿਹੜਾ ਵਾ ਇਸ ਵਾਰਦਾਤ ਦੇ ਵਿੱਚ ਇੱਕ ਜਿਹੜਾ ਹੈਗਾ ਵਾ ਨੌਜਵਾਨ Gurlal Singh ਪੁੱਤਰ ਮੁਖਤਾਰ ਸਿੰਘ ਵਾਸੀ ਸੋਹਲ, ਜ਼ਿਲ੍ਹਾ ਤਰਨਤਾਰਨ, ਉਹਨੂੰ ਇੱਕ 30 ਬੋਰ ਦੇ ਪਿਸਟਲ, 2 ਮੈਗਜ਼ੀਨ ਆ ਤੇ ਜਿਹੜੀ ਵਾਰਦਾਤ ਦੇ ਵਿੱਚ ਗੱਡੀ ਵਰਤੀ ਹੋਈ ਸੀਗੀ, ਉਹ ਜਿਹੜਾ ਵਾ ਉਹ ਗ੍ਰਿਫਤਾਰ ਕੀਤਾ।
ਦਰਅਸਲ ਗੁਰਲਾਲ ਸਿੰਘ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਭੀਲੋਵਾਲ ਪਿੰਡ ਦੇ ਇੱਕ ਡਾਕਟਰ ਨੂੰ ਧਮਕੀ ਭਰੇ ਫੋਨ ਕਰਕੇ 30 ਲੱਖ ਦੀ ਫਿਰੌਤੀ ਮੰਗੀ। ਜਦ ਡਾਕਟਰ ਨੇ ਫਿਰੌਤੀ ਦੀ ਰਕਮ ਨਹੀਂ ਦਿੱਤੀ ਤਾਂ ਮੁਲਜ਼ਮਾਂ ਨੇ 4 ਜੂਨ ਦੀ ਰਾਤ ਡਾਕਟਰ ਦੇ ਘਰ ਦੇ ਬਾਹਰ ਆ ਕੇ ਫਾਇਰਿੰਗ ਕਰ ਦਿੱਤੀ। ਪੁਲਿਸ ਨੇ ਫੌਰਨ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਤੇ ਜਾਂਚ ਤੋਂ ਬਾਅਦ ਤਰਨਤਾਰਨ ਦੇ ਪਿੰਡ ਸੋਹਲ ਦੇ ਰਹਿਣ ਵਾਲੇ ਗੁਰਲਾਲ ਨੂੰ ਗ੍ਰਿਫਤਾਰ ਕਰ ਲਿਆ। ਇਸ ਦੇ ਕੋਲੋਂ ਇੱਕ 30 ਬੋਰ ਦਾ ਨਾਜਾਇਜ਼ ਪਿਸਟਲ ਵੀ ਬਰਾਮਦ ਕੀਤਾ ਗਿਆ।
ਜਿਹੜਾ ਤਫਤੀਸ਼ ਦੌਰਾਨ ਗੱਲ ਸਾਹਮਣੇ ਆਈ ਆ ਕਿ ਇਸ ਵਾਰਦਾਤ ਦੇ ਵਿੱਚ ਕੁੱਲ 6 ਜਿਹੜੇ ਆ ਉਹ ਵਿਅਕਤੀ ਸ਼ਾਮਲ ਸੀਗੇ, ਜਿਨ੍ਹਾਂ ਵਿੱਚੋਂ ਇੱਕ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਆ ਤੇ ਬਾਕੀਆਂ ਨੂੰ ਜਿਹੜਾ ਵਾ ਉਹ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਹੁਣ ਤੱਕ ਕਿੰਨੇ ਕੁ ਲੋਕਾਂ ਕੋਲ ਫਿਰੌਤੀਆਂ ਮੰਗ ਚੁੱਕੇ ਨੇ ਇਹ ਜੀ?
ਇਹ ਅਜੇ ਸਾਡੀ ਜਿਹੜੀ ਆ ਇਹ ਜਾਂਚ ਚੱਲ ਰਹੀ ਆ, ਰਿਮਾਂਡ ਦੇ ਦੌਰਾਨ ਹੋਣਗੇ। ਇਸ ਤੋਂ ਪਹਿਲਾਂ ਵੀ ਜਿਹੜਾ ਵਾ ਇਸੇ ਡਾਕਟਰ ਸਾਹਿਬ ਕੋਲੋਂ ਹੀ ਜਿਹੜਾ ਵਾ ਹੈਗੀ ਆ ਇਹਨਾਂ ਨੇ ਫਿਰੌਤੀ ਦੀ ਮੰਗ ਕੀਤੀ ਸੀ।
ਗੁਰਲਾਲ ਸਿੰਘ ਜਿਹੜਾ ਕਿੱਤੇ ਵਜੋਂ ਕੀ ਕਰਦਾ ਹੈ ਜੀ?
ਇਹ ਕਬੱਡੀ ਖਿਡਾਰੀ ਹੈ ਜੀ। ਹਾਂ, ਕਾਫੀ ਇਹਦਾ ਜਿਹੜਾ ਵਾ ਉਹ ਨਾਂ ਆ ਕਬੱਡੀ ਦੇ ਵਿੱਚ। ਇਹ ਸੋਹਲ ਪਿੰਡ ਤਰਨਤਾਰਨ ਦਾ ਰਹਿਣ ਵਾਲਾ।
ਸਰ, ਬਾਕੀ ਵੀ ਜਿਹੜੇ ਨਾਲ ਤੁਸੀਂ ਪੰਜ ਬੰਦੇ ਦੱਸੇ, ਉਹ ਸਾਰੇ ਇਹਦੇ ਨਾਲ ਖਿਡਾਰੀ ਨੇ ਕਿ ਜਾਂ ਵੱਖੋ ਵੱਖ ਕਿੱਤੇ ਦੇ ਬੰਦੇ ਨੇ ਲੋਕ?
ਇਹਨਾਂ ਵਿੱਚ ਤਿੰਨ ਜਿਹੜੇ ਹੈਗੇ ਆ ਉਹ ਹੁਣ ਤੱਕ ਜਿਹੜਾ ਸਾਨੂੰ ਪਤਾ ਵੀ ਉਹ ਤਿੰਨ ਤੇ ਜਿਹੜੇ ਆ ਉਹ ਖਿਡਾਰੀ ਹੈਗੇ ਨੇ, ਬਾਕੀ ਜਦੋਂ ਅਰੈਸਟ ਕਰਾਂਗੇ ਫਿਰ ਆਪਾਂ ਨੂੰ ਪਤਾ ਲੱਗੂ।
ਇਸ ਵਾਰਦਾਤ 'ਚ ਗੁਰਲਾਲ ਦੇ ਨਾਲ ਉਸ ਦੇ ਪੰਜ ਹੋਰ ਸਾਥੀ ਵੀ ਸ਼ਾਮਲ ਸੀ, ਜੋ ਫਿਲਹਾਲ ਪੁਲਿਸ ਦੀ ਗ੍ਰਿਫਤ 'ਚੋਂ ਬਾਹਰ ਨੇ। ਇਹਨਾਂ ਨੂੰ ਵੀ ਜਲਦ ਕਾਬੂ ਕਰਨ ਦਾ ਦਾਅਵਾ ਪੁਲਿਸ ਵੱਲੋਂ ਕੀਤਾ ਜਾ ਰਿਹਾ ਹੈ। ਪਰ ਇੱਥੇ ਵੱਡਾ ਸਵਾਲ ਇਹੀ ਹੈ ਕਿ ਆਖਰ ਕਿਉਂ ਕਬੱਡੀ ਦਾ ਇੱਕ ਖਿਡਾਰੀ ਹਥਿਆਰਾਂ ਦੇ ਨਾਲ ਖੇਡਣ ਲੱਗ ਪਿਆ, ਜੁਰਮ ਦੀਆਂ ਰਾਹਾਂ ਤੇ ਤੁਰਨ ਲੱਗ ਪਿਆ? ਤੁਸੀਂ ਹੀ ਦੱਸੋ ਕਿ ਆਖਰ ਕੀ ਸਮਝੀਏ। PTC news ਦੇ ਲਈ ਅੰਮ੍ਰਿਤਸਰ ਤੋਂ ਮਨਿੰਦਰ ਮੋਂਗਾ ਦੀ ਰਿਪੋਰਟ।